ਕਈ ਜਿਮੀਦਾਰ ਭਰਾ ਪੁੱਛਦੇ ਸੀ ਵੀ ਮਿੱਤਰਾ, ਸਾਨੂੰ ਲੋਕੇਸ਼ਨ ਚੰਗੀ ਤਰ੍ਹਾਂ ਵਿਖਾ, ਅਸੀਂ ਵੀ ਇਦਾਂ ਦੀ ਕੋਠੀ ਪਾਉਣੀ ਆ। ਤਾਂ ਮਿੱਤਰੋ, ਇਹ ਲੋਕੇਸ਼ਨ ਘਰਿਆਲੇ ਸ਼ਹਿਰ ਲਾ ਲਓ, ਪਿੰਡ ਦੇ ਵਿੱਚ ਆ, ਮਸਜਿਦ ਦੇ ਕੋਲ ਆ। ਤਾਂ ਮਿੱਤਰੋ, ਘੱਟੋ ਘੱਟ ਵੀ 1.25 ਕੁ ਕਨਾਲ ਦਾ ਏਰੀਆ ਤੇ ਸਵਿਮਿੰਗ ਪੂਲ ਬਣਾਇਆ। ਕਈਆਂ ਦੇ ਸਵਾਲ ਸੀ, ਬਾਈ ਜੀ ਇਹ ਕਿਵੇਂ ਬਣਾਇਆ, ਇਹ ਤਾਂ ਟੁੱਟ ਜਾਂਦਾ, ਇਹ ਖਿੱਲਰ ਜਾਂਦਾ। ਮਿੱਤਰੋ, ਇਹ ਬਹੁਤ ਮਜ਼ਬੂਤ ਆ। ਘੱਟੋ ਘੱਟ ਵੀ ਥੱਲਿਓਂ ਲੈਂਟਰ ਲੈ ਕੇ ਆਏ ਨੇ, ਪਾਸੇ ਆਸੇ ਪੱਕਾ ਕੀਤਾ, ਫੇਰ ਮਿੱਟੀ ਪਾ ਕੇ ਫੇਰ ਦੁਬਾਰਾ ਬਣਾਇਆ। ਇਹ ਕੁਛ ਇਸ ਤਰੀਕੇ ਦਾ ਬਣਾਇਆ। ਇਹ ਮਾਲਵਾ ਨਹੀਂ ਆ, ਇਹ ਮਾਝਾ ਜੀ। ਇਹ ਮਾਝੇ ਸ਼ਹਿਰ ਦੇ ਵਿੱਚ ਲਾ ਲਓ ਤੁਸੀਂ, ਮਾਝੇ ਏਰੀਏ ਦੇ ਵਿੱਚ ਬਣਿਆ ਹੋਇਆ। ਸਾਹਮਣੇ ਸਪੈਸ਼ਲ ਬੈਠਣ ਵਾਸਤੇ ਜਗ੍ਹਾ ਬਣਾਈ ਆ। ਤੇ ਲੜਕੇ ਦਾ ਫਾਦਰ ਫੌਜੀ ਸਾਹਿਬ ਸੀ ਤੇ ਫੌਜੀ ਸਾਹਿਬ ਨੂੰ ਇਸ ਤਰ੍ਹਾਂ ਦੀ ਮੋਟਰ ਦਾ ਬੜਾ ਸ਼ੌਂਕ ਸੀ, ਕਿਉਂਕਿ ਉਹ ਕੈਪਟਨ ਰਿਟਾਇਰ ਹੋਏ ਸੀ, ਕਰਤਾਰ ਸਿੰਘ। ਉਸ ਦੇ ਨਾਂ ਤੇ ਹੀ ਇਹ ਜਗ੍ਹਾ ਦਾ ਨਾਂ ਤੁਸੀਂ ਦੇਖ ਸਕਦੇ ਜੇ। ਇਸ ਦੇ ਵਿੱਚ ਉਹਨਾਂ ਨੇ ਸਪੈਸ਼ਲ ਰੇਹ ਕੰਡਾ ਰੱਖਦੇ ਨੇ, ਉੱਪਰ ਮੰਜ਼ਿਲ ਪਾਈ ਆ, ਉੱਥੇ ਇਹ ਆਪਦਾ ਯਾਨੀ ਕਿ ਰੈਣ ਬਸੇਰਾ ਰੱਖਿਆ ਹੋਇਆ ਇਹਨਾਂ ਨੇ। ਜਿਵੇਂ ਕਿ ਭਈਏ ਵਗੈਰਾ ਆਉਂਦੇ ਆ ਝੋਨਾ ਲਾਉਣ ਤੇ ਉਹਨਾਂ ਵਾਸਤੇ ਬਹੁਤ ਸੋਹਣੀ ਜਗ੍ਹਾ ਬਣਾਈ ਉਹਨਾਂ ਨੇ, ਸਪੈਸ਼ਲ ਖਿਆਲ ਰੱਖਿਆ ਤੇ ਇੱਕ ਬੰਦਾ ਸਪੈਸ਼ਲ ਦਿੱਤਾ ਹੋਇਆ ਇਸ ਜਗ੍ਹਾ ਨੂੰ ਸੰਭਾਲਣ ਵਾਸਤੇ। ਇੱਕ ਵੀਰ ਦੀ ਬਾਈ ਨੇ ਸਪੈਸ਼ਲ ਡਿਊਟੀ ਲਾਈ ਆ। ਬੰਦਾ ਮਾਝੇ ਦਾ ਭਾਊ, ਬੜਾ ਯਾਰ ਸਿਆਣਾ, ਮੈਂ ਤਾਂ ਨਾ ਵੀ ਅਹੰਕਾਰ ਬਿਲਕੁਲ ਨਹੀਂ। ਤੇ ਅਕਸਰ ਹੀ ਸਾਨੂੰ ਯਾਨੀ ਕਿ ਮਾਝੇ ਵਾਲਿਆਂ ਨੂੰ ਲੋਕ ਕਮਲੇ ਕਹਿ ਦਿੰਦੇ ਆ, ਕਈ ਘਰਾਣੇ ਕਹਿੰਦੇ ਵੀ ਇਹ ਕਮਲੇ ਆ। ਭਾਈ ਮੈਨੂੰ ਲੱਗਦਾ ਵੀ ਅਸੀਂ ਜੇ ਇਦਾਂ ਦੇ ਕੰਮ ਕਰੀਏ ਤਾਂ ਅਸੀਂ ਕਮਲੇ ਹੀ ਠੀਕ ਆ। ਹਾਂਜੀ, ਅਸੀਂ ਕਮਲੇ ਤਾਂ ਹੀ ਵੱਜਦੇ ਆ ਵੀ ਅਸੀਂ ਲੋਕਾਂ ਨਾਲੋਂ ਠੇਕਾ ਜੂ ਘੱਟ ਲੈਂਦੇ ਆ, ਹਨਾ। ਤੇ ਇਹੋ ਜਿਹੇ ਕੰਮ ਤੁਸੀਂ ਦੇਖਿਆ ਜੀ ਵੀ ਇਹੋ ਜਿਹਾ ਕੰਮ ਕਿਸੇ ਨੇ ਨਹੀਂ ਖੇਤ 'ਚ ਕੀਤਾ ਹੋਣਾ। ਪਹਿਲੀ ਗੱਲ ਤਾਂ ਆਪਾਂ ਤਾਂ ਕੋਠੇ ਅੱਗੇ ਮਿੱਟੀ ਨਹੀਂ ਰਹਿਣ ਦਿੰਦੇ। ਮੈਂ ਆਪਦੀ ਗੱਲ ਕਰਦਾ, ਮੈਂ ਕੋਠੇ ਨਾਲ ਮਿੱਟੀ ਨਹੀਂ ਰਹਿਣ ਦਿੰਦਾ ਯਾਰ, ਨਹੀਂ ਇੱਥੇ ਵੀ ਝੋਨਾ ਲੱਗ ਜੇ, ਇੱਥੇ ਵੀ ਝੋਨਾ ਲੱਗ ਜੇ। ਤੇ ਆਹ ਤੁਸੀਂ ਦੇਖ ਲਓ ਤੁਸੀਂ, ਬਿਲਕੁਲ ਪੱਕਾ ਟਾਈਲਾਂ ਟੂਲਾਂ ਲਾਈਆਂ, ਸਵਿਮਿੰਗ ਪੂਲ ਬਣਾਇਆ, ਛੋਟਾ ਜਿਹਾ ਸਵਿਮਿੰਗ ਪੂਲ ਆ। ਇੱਕ ਗੱਲ ਆ ਮਿੱਤਰੋ, ਜਿਹੜਾ ਮਰਜ਼ੀ ਆ ਜੇ, ਕਿਸੇ ਨੂੰ ਵੀਰ ਨੇ ਰੋਕਿਆ ਨਹੀਂ, ਬੱਚਾ ਆ ਜੇ, ਬਜ਼ੁਰਗ ਆ ਜੇ, ਫੈਮਿਲੀ ਆ ਜੇ, ਉਸ ਦਾ ਪੂਰਾ ਸਨਮਾਨ ਕੀਤਾ ਜਾਂਦਾ, ਉਸ ਦਾ ਪੂਰਾ ਕਦਰ ਕੀਤਾ ਜਾਂਦਾ, ਉਹਨਾਂ ਨੂੰ ਰੋਕਿਆ ਨਹੀਂ ਜਾਂਦਾ। ਪਰ ਇੱਕ ਟਾਈਮ ਟੇਬਲ ਆ, ਇੱਕ ਐਤਵਾਰ ਦਾ ਦਿਨ ਰੱਖਿਆ ਉਹਨਾਂ ਨੇ ਸਪੈਸ਼ਲ ਵੀ ਐਤਵਾਰ ਵਾਲੇ ਦਿਨ ਹੀ ਆਓ। ਤੇ ਜਿੱਦਣ ਦੀ ਬਾਈ ਦੀ ਵੀਡੀਓ ਵਾਇਰਲ ਹੋਈ ਆ, ਉਦਣ ਦਾ ਤਾਂ ਧਰਮ ਨਾਲ ਕਮਾਲ ਹੀ ਹੋ ਗਈ। ਕਹਿੰਦਾ ਬਾਈ ਜੀ ਭੀੜ ਹੀ ਬਹੁਤ ਆ। ਤੇ ਕੁਛ ਇਸ ਤਰੀਕੇ ਦਾ ਇਹਨਾਂ ਨੇ ਬਣਾਇਆ। ਤੁਸੀਂ ਕਹਿੰਦੇ ਬੂਟੇ ਨਹੀਂ ਲੱਗੇ, ਵੇਖੋ ਯਾਰ ਬੂਟੇ ਹੁਣ ਹੌਲੀ ਹੌਲੀ ਕੱਦ ਕਰਨਗੇ। ਆਹ ਜਿਹੜੀ ਝੌਂਪੜੀ ਤੇ ਨਾ, ਬਾਈ ਦੀ ਸਾਰੀ ਫੈਮਿਲੀ ਦੇ ਨਾਂ, ਸਾਰੇ ਬਜ਼ੁਰਗਾਂ ਦੇ ਨਾਂ ਲਿਖੇ, ਯਾਨੀ ਕਿ ਇਹਨਾਂ ਦੀ ਜਿਹੜੀ ਪੀੜ੍ਹੀ ਦਾ ਇਤਿਹਾਸ ਇਸ ਜਿਹੜੀ ਝੌਂਪੜੀ ਬਣਾਈ ਆ ਇਸ ਦੇ ਉੱਪਰ ਆ। ਰੰਗ ਦਾ ਬਾਈ ਨੇ ਪੂਰਾ ਖਿਆਲ ਰੱਖਿਆ, ਕਿਉਂਕਿ ਬਾਈ ਪੜ੍ਹਿਆ ਲਿਖਿਆ, ਉਹਨੂੰ ਪਤਾ ਵੀ ਕਲਰ ਕਿਹੜਾ ਕਿੱਥੇ ਜਚੂਗਾ। ਮੇਨ ਜਿਹੜੀ ਗੱਲ ਆ, ਕਲਰ ਕਰਕੇ ਹੀ ਇਹ ਕੋਠੀ ਜ਼ਿਆਦਾ ਪ੍ਰਭਾਵਿਤ ਕਰ ਰਹੀ ਆ। ਦੇਖੋ ਤੁਸੀਂ, ਘੜੇ ਰੱਖੇ ਨੇ, ਮੋਟਰ ਆ, ਆਹ ਮਿੱਤਰਾਂ ਦੀ ਮੋਟਰ।
ਇੱਕ ਨੰਬਰ ਬਾਈ ਨੇ ਕੰਮ ਕੀਤਾ। ਖਰਚਾ ਬਾਈ ਜੀ 16 ਲੱਖ ਰੁਪਈਆ ਇਹਦੇ ਤੇ ਆ ਗਿਆ। ਬਾਈ ਕਹਿੰਦਾ ਵੀ ਮੈਂ ਇੱਕੇ ਵਾਰੀ ਨਹੀਂ ਲਾਇਆ, 16 ਲੱਖ ਰੁਪਈਆ ਮੈਂ ਘੱਟੋ ਘੱਟ ਕਿਸ਼ਤਾਂ 'ਚ ਲਾਇਆ, 6-7 ਸਾਲਾਂ 'ਚ ਤਿਆਰ ਕੀਤੀ ਆ। ਬਹੁਤ ਸੋਹਣੇ ਮੈਸੇਜ ਲਿਖੇ, ਸਾਹਮਣੇ ਵਾਲਾ ਤੁਹਾਡੀ ਕੀਮਤ ਆਪਣੀ ਔਕਾਤ, ਆਪਣੀ ਜਾਣਕਾਰੀ, ਆਪਣੀ ਹੈਸੀਅਤ ਨਾਲ ਹੀ ਲਾਵੇਗਾ। ਵੇਖੋ ਤੁਸੀਂ ਮੈਸੇਜ, ਵੇਖੋ ਤੁਸੀਂ, ਚਾਪਲੂਸੀ ਕਰਨਾ ਕੋਈ ਸੌਖਾ ਕੰਮ ਨਹੀਂ, ਹੁਨਰ ਚਾਹੀਦਾ ਆਦਮੀ ਤੋਂ ਤਾਂ ਕੁੱਤਾ ਬਣਦਾ। ਜੇਕਰ ਲੋਕ ਤੁਹਾਡੇ ਤੋਂ ਦੁਖੀ ਨੇ ਤਾਂ ਪਰਵਾਹ ਨਾ ਕਰੋ। ਇੱਥੇ ਅਸੀਂ ਆਏ, ਇਹੋ ਜਿਹੇ ਬਹੁਤ ਸਾਰੇ ਮੈਸੇਜ ਤੁਹਾਨੂੰ ਮਿਲ ਜਾਣਗੇ। ਮੇਰੀਆਂ ਗੱਲਾਂ ਸਮਝਣ ਲਈ ਦਿਮਾਗ ਚਾਹੀਦਾ। ਇਹੋ ਜਿਹੇ ਮੈਸੇਜ ਇਹਨੇ ਲਿਖੇ ਹੋਏ ਆ ਵੀ ਹਰ ਕੋਈ ਆਣ ਕੇ ਇਹ ਮੈਸੇਜ ਪੜ੍ਹੇ ਤੇ ਕੁਝ ਸਿੱਖੇ, ਕੁਝ ਸਿੱਖੇ। ਤੇ ਮੈਂ ਨਾ ਵੀ ਭਾਜੀ ਦਾ ਸੁਭਾਅ ਬਿਲਕੁਲ ਨਿੱਘਾ ਤੇ ਠੰਡਾ, ਤੇ ਪਹਿਲੀ ਵਾਰੀ ਮਾਝੇ 'ਚ ਜਾ ਕੇ ਮਾਝੇ ਵਾਲੇ ਨਾਲ ਬਹਿ ਕੇ ਅੱਜ ਫਖਰ ਮਹਿਸੂਸ ਹੋ ਰਿਹਾ। ਤਾਂ ਮਾਲਵੇ ਵਾਲਿਓ, ਇਹੋ ਜਿਹੀ ਜਗ੍ਹਾ ਤੁਸੀਂ ਵੀ ਬਣਾਓ ਤੇ ਵੇਖੋ, ਸਪੈਸ਼ਲ ਖਿਆਲ ਰੱਖਿਆ ਗਿਆ ਆਪਣੇ ਬਜ਼ੁਰਗਾਂ ਦਾ ਨਾਮ। ਆਹ ਬਾਈ ਦੀ ਆਈਡੀ ਆ guri.bhullar911। ਆਹ ਭੁੱਲਰ ਫਾਰਮ, ਹਕੀਕਤ ਸਿੰਘ ਪੜਦਾਦਾ ਜੀ ਆ, ਉਸ ਤੋਂ ਬਾਅਦ ਉਹਨਾਂ ਦੇ ਦਾਦਾ ਜੀ ਤੇ ਉਹਨਾਂ ਦੇ ਡੈਡੀ ਕੈਪਟਨ ਸਰਦਾਰ ਕਰਤਾਰ ਸਿੰਘ ਭੁੱਲਰ। ਤਾਂ ਮਿੱਤਰੋ, ਇਸ ਤਰ੍ਹਾਂ ਦੀ ਲੋਕੇਸ਼ਨ ਆ। ਕਈਆਂ ਦੇ ਸਵਾਲ ਸੀ, ਬਾਈ ਯਾਰ ਸਾਨੂੰ ਵਿਖਾ ਬਣਾਇਆ ਤੇ ਬਣਾਇਆ ਕਿਵੇਂ ਆ। ਆਹ ਤਰੀਕੇ ਨਾਲ ਬਣਾਇਆ, ਥੋੜ੍ਹਾ ਜਿਹਾ ਜ਼ਮੀਨ ਤੋਂ ਉੱਚਾ ਬਣਾਇਆ, ਘੱਟੋ ਘੱਟ ਵੀ 2 ਤੋਂ 3 ਫੁੱਟ ਉੱਚਾ ਬਣਾਇਆ ਤੇ ਇਸ ਤਰੀਕੇ ਦਾ ਇਹ ਦਿਸਦਾ। ਤੇ ਕਿਆ ਨਜ਼ਾਰਾ, ਨਹਾਉਣ ਦਾ ਵੀ ਨਜ਼ਾਰਾ। ਇਹਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਦਿੱਤੀ, ਉਹ ਕਹਿੰਦੇ ਵੀ ਅਸੀਂ ਇਹਦੇ 'ਚ ਕੋਈ ਵੀ ਨਹੀਂ ਆਵੇ ਤੇ ਸਿਰਫ ਸਵੀਮਿੰਗ ਪੂਲ 'ਚ ਜਾ ਕੇ ਤੁਸੀਂ ਨਹਾ ਸਕਦੇ ਜੇ, ਇੱਥੇ ਬਹਿ ਕੇ ਫੋਟੋਆਂ ਕਰਾ ਸਕਦੇ ਜੇ। ਮੈਂ ਬਹੁਤ ਸਾਰੀਆਂ ਫੋਟੋਆਂ ਕਰਾਈਆਂ ਨੇ। ਤੇ ਇਹਨੂੰ ਕਹਿੰਦੇ ਆ ਜੀ ਕੈਪਟਨ ਫਾਰਮ। ਬਾਈ ਦੀ ਮਿਹਨਤ ਨੂੰ ਸਲਾਮ ਆ। 6-7 ਸਾਲਾਂ 'ਚ 16 ਲੱਖ ਰੁਪਈਏ ਲਾ ਕੇ ਤਿਆਰ ਕੀਤਾ। ਸ਼ਾਇਦ ਅੱਜ ਜ਼ਿਆਦਾ ਲੱਗੇ, ਪਰ ਯਾਰ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਦਾ। ਆਹ ਵੇਖੋ ਜੀ, ਨਿੱਕੇ ਨਿੱਕੇ ਬੱਚੇ ਆਏ ਨੇ, ਨਿੱਕੇ ਨਿੱਕੇ ਬੱਚੇ ਆਣ ਕੇ ਨਹਾ ਸਕਦੇ ਨੇ, ਇੰਜੋਏ ਕਰ ਸਕਦੇ ਨੇ, ਪਰ ਨੁਕਸਾਨ ਨਾ ਕਰੋ ਯਾਰ। ਇੱਕ ਜਦੋਂ ਵੀ ਕੋਈ ਸਮਾਨ ਵਗੈਰਾ ਲੈ ਕੇ ਆਏ ਨਾ, ਤੇ ਇੱਕ ਲਿਫਾਫਾ ਜ਼ਰੂਰ ਲੈ ਕੇ ਆਓ ਤਾਂ ਜੋ ਇੱਥੇ ਸਫਾਈ ਰਹਿ ਸਕੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਰੱਬ ਰਾਖਾ ਮਿੱਤਰੋ।